Bahraich ਵਿੱਚ ਚੱਲ ਰਿਹਾ ਹੈ ਭੇੜੀਆ ਓਪਰੇਸ਼ਨ। 20 ਤੋਂ 25 ਪਿੰਡਾਂ ਵਿੱਚ ਚੱਲ ਰਿਹਾ ਹੈ ਓਪਰੇਸ਼ਨ, ਲੇਕਿਨ ਅਜੇ ਤੱਕ ਭੇੜੀਆ ਨਹੀਂ ਮਿਲਿਆ। ਪਿੰਡਾਂ ਦੇ ਲੋਕ ਡਰ ਵਿੱਚ ਰਹਿ ਰਹੇ ਹਨ। ਅਜੇ ਵੀ ਉਹਨਾਂ ਵਿੱਚ ਬਣਿਆ ਹੋਇਆ ਹੈ ਡਰ ਦਾ ਮਾਹੌਲ। ਹੁਣ ਤੱਕ ਕਈ ਲੋਕਾਂ ਤੇ ਹਮਲਾ ਕਰ ਚੁੱਕੇ ਨੇ ਭੇੜੀਏ ਤੇ ਕਰੀਬ 10 ਲੋਕਾਂ ਦੀ ਜਾਨ ਲੈ ਚੁੱਕੇ ਹਨ ਤੇ ਨਾਲ ਹੀ 50 ਦੇ ਕਰੀਬ ਲੋਕ ਘਾਇਲ ਹੋ ਚੁੱਕੇ ਹਨ। ਭੇੜੀਆਂ ਨੂੰ ਪਕੜਨ ਵਾਸਤੇ ਵਨ ਵਿਭਾਗ ਦੀਆਂ ਟੀਮਾਂ ਤਾਇਨਾਤ ਕੀਤੀਆਂ ਗਈਆਂ ਤੇ ਪੁਲਿਸ ਕਰਮੀ ਵੀ ਲਗਾਏ ਗਏ। ਇਸ ਤੋਂ ਬਾਅਦ ਵੀ ਲੋਕਾਂ ਵਿੱਚ ਡਰ ਦਾ ਮਾਹੌਲ ਹੈ। ਜ਼ਿਆਦਾਤਰ ਭੇੜੀਆਂ ਨੇ ਹੁਣ ਤੱਕ ਬੱਚਿਆਂ ਨੂੰ ਆਪਣਾ ਨਿਸ਼ਾਨਾ ਬਣਾਇਆ। ਇਸ ਤੋਂ ਪਹਿਲਾਂ ਚਾਰ ਭੇੜੀਆਂ ਨੂੰ ਪਕੜ ਲਿਆ। ਅਜੇ ਵੀ ਦੋ ਭੇੜੀਏ ਗ੍ਰਿਫਤ ਤੋਂ ਬਾਹਰ ਹਨ। ਵਨ ਵਿਭਾਗ ਦੀਆਂ ਟੀਮਾਂ ਇਹਨਾਂ ਭੇੜੀਆਂ ਨੂੰ ਪਕੜਨ ਲਈ ਸਰਚ ਅਭਿਆਨ ਚਲਾ ਰਹੀ ਹੈ। ਇਹ ਅਲੱਗ-ਅਲੱਗ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਪਿੰਡਾਂ ਦੇ ਲੋਕ ਵੀ ਇਹਨਾਂ ਭੇੜੀਆਂ ਨੂੰ ਭਜਾ ਰਹੇ ਹਨ। ਇਹ ਡਰ ਦਾ ਮਾਹੌਲ ਆਖਿਰ ਕਦ ਤੱਕ ਰਹੇਗਾ?